ਸੰਨ ਉੱਨੀ ਸੌ ਸੱਠ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ। ਇੱਥੇ ਨਾਲ ਇੰਡੀਆ ਦਾ ਸ਼ਹਿਰ ਹੈ ਜਿਹੜਾ ਜੈਗਾਂਵ, ਉੱਥੋਂ ਦੇ ਰਹਿਣ ਵਾਲੇ ਸ਼ਰਧਾਲੂ ਸਿੱਖ ਪਰਿਵਾਰ ਤੇ ਭਾਰਤੀ ਫੌਜ ਦੇ ਕੁਝ ਜਿਹੜੇ ਜਵਾਨ ਸਨ, ਸਿੱਖ ਸਿੱਖ ਜਵਾਨ, ਉਹਨਾਂ ਦੀ ਮਦਦ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ। ਤੋ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਗੁਰਦੁਆਰਾ ਸਾਹਿਬ ਇੱਥੇ ਭੁਟਾਨ ਦੀ ਧਰਤੀ ਤੇ ਆਪਣੇ ਆਸ਼ੀਰਵਾਦ ਦੇ ਨਾਲ, ਆਪਣੀਆਂ ਰਹਿਨੁਮਾਈ ਦੇ ਨਾਲ ਇੱਥੋਂ ਦੀ ਸੰਗਤ ਨੂੰ ਨਿਵਾਜ ਰਹੇ ਨੇ। ਸੋ ਮੈਂ ਦਿਲ ਕੀਤਾ ਕਿ ਤੁਹਾਨੂੰ ਜ਼ਰੂਰ ਇੱਕ ਵਾਰੀ ਦਿਖਾਵਾਂ। ਸੋ ਆਓ ਤੁਹਾਨੂੰ ਦਰਸ਼ਨ ਕਰਾਈਏ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ। ਆਜੋ ਚੱਲਦੇ ਹਾਂ ਅੰਦਰ। ਇਸ ਵੇਲੇ ਰਹਿਰਾਸ ਸਾਹਿਬ ਦਾ ਮੇਰੇ ਖਿਆਲ ਪਾਠ ਹੋ ਰਿਹਾ। ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ।
ਸਤਨਾਮ ਸ਼੍ਰੀ ਵਾਹਿਗੁਰੂ, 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 ਸਤਨਾਮ ਸ਼੍ਰੀ ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਵਿੱਚ ਬਕਾਇਦਾ ਦਿਨ ਦਿਹਾੜ, ਮੱਸਿਆ, ਸੰਗਰਾਂਦ ਮਨਾਏ ਜਾਂਦੇ ਨੇ। ਇਸ ਤੋਂ ਇਲਾਵਾ ਐਤਵਾਰ ਨੂੰ ਵੀ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ, ਭਾਰਤੀ ਜਿਹੜੇ ਸਿੱਖ ਨੇ, ਨਾਲ ਦੇ ਸ਼ਹਿਰ ਜੈਗਾਂਵ ਤੋਂ ਇੱਥੇ ਪਹੁੰਚਦੇ ਨੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਵਾਸਤੇ। ਸੋ ਤੁਸੀਂ ਦੇਖ ਸਕਦੇ ਹੋ ਲੰਗਰ ਪਾਣੀ ਦਾ ਵੀ ਪੂਰਾ ਇੰਤਜ਼ਾਮ ਆ, ਸਟੋਰ ਆ, ਕਿਚਨ ਆ। ਇੱਥੇ ਜਿਹੜੇ ਪਾਠੀ ਸਿੰਘ ਨੇ, ਮੈਂ ਉਹਨਾਂ ਨੂੰ ਪੁੱਛਿਆ, ਜਿਹੜੇ ਇਸ ਵੇਲੇ ਤੁਸੀਂ ਦੇਖਿਆ ਵੀ ਹੈ ਮਹਾਰਾਜ ਜੀ ਦੀ ਤਾਬਿਆ 'ਚ ਬੈਠੇ ਨੇ, ਉਹ ਬੇਸਿਕਲੀ ਸਿਲੀਗੁੜੀ ਦੇ ਨੇ ਤੇ ਇੱਥੇ ਸੇਵਾ ਨਿਭਾ ਰਹੇ ਨੇ। ਭਾਰਤੀ ਫੌਜ ਦੇ ਜਿਹੜੇ ਜਵਾਨ ਨੇ, ਜਿਹੜੇ ਆਪਣੇ ਸਿੱਖ ਸੈਨਿਕ ਨੇ, ਜਿਨ੍ਹਾਂ ਦੀ ਗੁਰੂ ਘਰ ਦੇ ਵਿੱਚ ਸ਼ਰਧਾ ਹੈ, ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।